ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇਹਨਾਂ ਦੀ ਭਤੀਜ ਨੂੰ ਆ, ਇਹ ਚਾਚਾ ਭਤੀਜਾ ਦੋਨੋਂ ਹੀ ਪਿਛਲੇ ਇੱਕ ਸਾਲ ਦੋ ਮਹੀਨਿਆਂ ਦੇ ਕਿਸੇ ਕੇਸ ਚ ਅੰਦਰ ਸੀਗੇ। ਮੇਰੇ ਘਰ ਵਾਲੇ ਦੀ ਰਾਤੀ ਜ਼ਮਾਨਤ ਹੋਈ। ਜਦੋਂ ਇਹ ਬਾਹਰ ਆਇਆ ਨਾ, ਇਹਨੇ ਆਂਦਿਆਂ ਹੀ ਦੱਸਿਆ, ਕਹਿੰਦਾ ਅੰਦਰ ਨਾ ਡਿਊਟੀ 'ਚ ਕੁੱਟ ਰਹੇ ਆ ਕਿਸੇ ਨੂੰ। ਮੈਂ ਕਿਹਾ ਅੱਛਾ ਜੀ। ਕਹਿੰਦੇ ਫੋਨ ਫੜਿਆ ਗਿਆ ਉਹਨਾਂ ਤੋਂ। ਆਪਾਂ ਕਿਹਾ ਚਲੋ ਠੀਕ ਆ, ਤੇ ਅਸੀਂ ਇਹਨਾਂ ਨੂੰ ਲੈ ਕੇ ਆ ਗਏ। ਸਵੇਰੇ ਸਾਨੂੰ ਸਾਨੂੰ ਨਾ ਸਾਡੇ ਥਾਣੇ ਤੋਂ ਫੋਨ ਆਇਆ, ਕਹਿੰਦੇ ਵੀ ਐਂ ਕਰਕੇ ਇਹਦੀ ਡੈਥ ਹੋ ਗਈ ਚੰਨਪ੍ਰੀਤ ਦੀ। ਤੇ ਆਪਾਂ ਚਲੋ ਯਕੀਨ ਨਹੀਂ ਮੰਨਿਆ, ਕਿਉਂਕਿ ਜੇਲ੍ਹ ਵਾਲੇ ਇੱਕ ਉੱਥੇ ਮੁਲਾਜ਼ਮ ਸੀ, ਉਹ ਸਾਡੇ ਨਾਲ ਦੇ ਪਿੰਡ ਦੇ ਹੀ ਆ, ਤੇ ਅਸੀਂ ਯਕੀਨ ਨਹੀਂ ਮੰਨਿਆ। ਫਿਰ ਉਹਨਾਂ ਨੇ ਕੋਈ ਸਰਟੀਫਿਕੇਟ ਸਾਨੂੰ ਭੇਜਿਆ ਹਸਪੀਟਲ ਵੱਲੋਂ ਜਿਹੜਾ ਹੁੰਦਾ ਏ। ਤੇ ਜਦ ਅਸੀਂ ਇੱਥੇ ਆਏ ਹੋਏ ਹਾਂ, ਬਸ ਜੱਦੀ ਵੈਰੀਫਿਕੇਸ਼ਨ ਚੱਲ ਰਹੀ, ਪਰ ਸਾਨੂੰ ਜੇਲ੍ਹ ਦੇ ਅੰਦਰੋਂ ਹੁਣ ਮੁੰਡਿਆਂ ਦੇ ਫੋਨ ਆਈ ਜਾ ਰਹੇ ਆ ਕਿ ਅਸੀਂ ਇੱਥੇ ਅੰਦਰ ਰੋਟੀ ਵਗੈਰਾ ਕੁਝ ਨਹੀਂ ਫੜ ਰਹੇ, ਇਹਨਾਂ ਨੇ ਚੰਨਪ੍ਰੀਤ ਨੂੰ ਰਾਤੀ ਲਿਜਾ ਕੇ ਕੁੱਟਿਆ ਬਹੁਤ ਜ਼ਿਆਦਾ। ਪਰ ਹੁਣ ਉਹਦਾ ਸਰੀਰ ਦੇਖਿਆ, ਸਰੀਰ ਤੇ ਇੱਕ ਵੀ ਨਿਸ਼ਾਨ ਨਹੀਂ ਹੈ ਕੁੱਟ ਮਾਰ ਦਾ, ਠੀਕ ਹੈ ਨਾ ਜੀ? ਤੇ ਪਰ ਹੁਣ ਇਹ ਡ- ਸਾਨੂੰ ਕਲੈਰੀਫਿਕੇਸ਼ਨ ਕੋਈ ਨਹੀਂ ਦੇ ਰਹੇ ਵੀ ਕਿਵੇਂ ਮਰਿਆ ਜਾਂ ਕਿਵੇਂ ਕੀ ਹੋਇਆ ਸੀ, ਹਸਪੀਟਲ ਕਿਵੇਂ ਲੈ ਕੇ ਆਏ ਆ। ਜੱਜ ਆਏ ਸੀਗੇ, ਜੱਜ ਸਾਹਿਬ ਸਾਡੇ ਬਿਆਨ ਲਿੱਤੇ ਉਹਨਾਂ ਨੇ ਆਪਣੇ ਵੱਲੋਂ, ਉਹਨਾਂ ਨੇ ਸਾਨੂੰ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਵੀ ਹੋਇਆ ਕੀ ਇਹਨਾਂ ਨਾਲ। ਬਸ ਇੰਜ ਦਿਖਾਤਾ ਕਿ ਮਰਿਆ ਪਿਆ ਉਰੇ, ਹੋਰ ਕੁਝ ਨਹੀਂ ਦਿਖਾਇਆ ਇਹਨਾਂ ਨੇ ਸਾਨੂੰ।
ਕੋਈ ਇਹਨਾਂ ਨੂੰ ਬਿਮਾਰੀ ਤਾਂ ਨਹੀਂ ਸੀ ਕਿਸੇ ਕਿਸਮ ਦੀ?
ਨਾ ਜੀ ਨਾ, ਬਿਮਾਰੀ ਕੋਈ ਨਹੀਂ, ਭਲਵਾਨੀ ਕਰਦੇ ਰਹੇ ਨੇ, ਬਿਮਾਰੀ ਕੋਈ ਨਹੀਂ ਸੀ ਇਹਨਾਂ ਨੂੰ। ਇਹਨਾਂ ਦਾ ਐਡਾ ਸਰੀਰ ਆ, ਹੁਣ ਵੀ ਤੁਸੀਂ ਦੇਖੋਗੇ, ਆਪਾਂ ਤੁਹਾਨੂੰ ਫੋਟੋ ਪਾ ਦਿੰਨੇ ਆ, ਸਰੀਰ ਐਡਾ ਨਾ ਕਿ ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਇਹ ਬਿਮਾਰ ਹੋ ਸਕਦੇ। ਬਿਮਾਰੀ ਤੇ ਇਹਨਾਂ ਨੂੰ ਕੁਝ ਵੀ ਨਹੀਂ ਸੀਗੀ।
ਫਿਰ ਕੁੱਟਮਾਰ ਦਾ ਤੁਹਾਨੂੰ ਕਿੱਦਾਂ ਮਤਲਬ ਕਿ ਸ਼ੱਕ ਹੋਇਆ ਜਾਂ ਕਿਤੇ ਤੁਹਾਨੂੰ?
ਕੁੱਟਮਾਰ ਦਾ ਸਾਨੂੰ ਸ਼ੱਕ ਨਹੀਂ ਸੀ, ਸਾਨੂੰ ਤਾਂ ਇੰਜ ਸੀ ਆਪ ਹੀ ਕੋਈ ਡੈਥ ਹੋ ਗਈ ਨੈਚੁਰਲ, ਚਲੋ ਹਨਾ। ਪਰ ਸਾਨੂੰ ਹੁਣ ਜੇਲ੍ਹਾਂ ਚੋਂ ਅੰਦਰੋਂ ਫੋਨ ਆਈ ਜਾ ਰਹੇ ਮੁੰਡਿਆਂ ਦੇ, ਐਸਟੇਡੀਆ ਕਾਲ ਆਈ ਜਾ ਰਹੀ ਆ ਕਿ ਇਹਨਾਂ ਨੇ ਰਾਤੀ ਕੁੱਟਿਆ ਉਹਨੂੰ, ਰਾਤੀ ਕੁੱਟਦਿਆਂ ਲੈ ਕੇ ਗਏ ਆ। ਜਿਹੜੀ ਉਹਦੀ ਬੈਰਕ 'ਚ ਰਹਿੰਦੇ ਸੀ ਨਾ, ਜਿਸ ਬੈਰਕ 'ਚ, ਉਸ ਬੈਰਕ 'ਚੋਂ ਫੋਨ ਆ ਰਹੇ ਮੁੰਡਿਆਂ ਦੇ ਕਿ ਇਹਨਾਂ ਨੇ ਕੁੱਟਿਆ ਸਾਨੂੰ, ਤੁਸੀਂ ਅਹ, ਚੰਨਪ੍ਰੀਤ ਨੂੰ ਕੁੱਟਿਆ ਏ, ਤੁਸੀਂ ਜੇਲ੍ਹ ਦੇ ਬਾਹਰ ਆ ਜਾਓ, ਉੱਥੇ ਧਰਨਾ ਦਿਓ, ਲਾਸ਼ ਨਾ ਲੈ ਕੇ ਜਾਇਓ ਇੰਜ।
ਕੁੱਟਣ ਦਾ ਕੋਈ ਰੀਜ਼ਨ ਦੱਸਿਆ ਉਹਨਾਂ ਨੇ?
ਕੁੱਟਣ ਦਾ ਰੀਜ਼ਨ ਆਈ ਵੀ ਜਿਹੜੇ ਮੁੰਡਿਆਂ ਨੂੰ ਇਹ ਕੁੱਟ ਰਹੇ ਸੀ ਨਾ ਸ਼ਾਮੀ ਫੋਨ ਦੇ ਚੱਕਰ 'ਚ, ਵੀ ਫੋਨ ਇਹਨਾਂ ਕੋਲ, ਉਹਨਾਂ ਨੇ ਇਹ ਨਾਮ ਲਿੱਤਾ ਵੀ ਫੋਨ ਚੰਨਪ੍ਰੀਤ ਕੋਲ ਪਿਆ ਸਾਡਾ। ਤਾਂ ਉਹ ਚੰਨਪ੍ਰੀਤ ਤੋਂ ਬਸ ਫੋਨ ਕਢਾਉਣ ਦੇ ਚੱਕਰ 'ਚ ਇਹਨਾਂ ਨੇ ਇੰਨਾ ਕੁੱਟਿਆ ਉਹਨੂੰ ਕਿ ਸਵੇਰੇ ਸਾਨੂੰ ਬਸ ਆਈਓ ਦੱਸਿਆ ਵੀ ਉਹ ਪੂਰਾ ਹੋ ਗਿਆ, ਪੂਰਾ ਹੋ ਗਿਆ। ਵੀ ਸਾਡੇ ਥਾਣੇ ਵਾਲਿਆਂ ਨੇ ਦੱਸਿਆ, ਜੇਲ੍ਹ ਵੱਲੋਂ ਸਾਨੂੰ ਕੋਈ ਫੋਨ ਨਹੀਂ ਆਇਆ। ਅਸੀਂ ਤਾਂ ਜਦੋਂ ਇੱਥੇ ਪਹੁੰਚੇ, ਸਾਨੂੰ ਇੱਥੇ ਜਿਹੜੇ ਜੱਜ ਸਾਹਿਬ ਆਏ ਹੋਏ ਸੀਗੇ, ਉਹਨਾਂ ਨੇ ਬਸ ਸਾਡੇ ਬਿਆਨ ਲਿੱਤੇ, ਅਦਰਵਾਈਜ਼ ਕਿਸੇ ਦਾ ਕੁਝ ਨਹੀਂ ਕੀਤਾ, ਨਾ ਆਪਣੇ ਵੱਲੋਂ ਕੋਈ ਕਲੈਰੀਫਿਕੇਸ਼ਨ ਦਿੱਤੀ ਆ। ਬਸ ਜੋ ਸਾਤੋਂ ਪੁੱਛਿਆ ਵੀ ਕਿਵੇਂ ਮਰ ਗਏ, ਸਾਨੂੰ ਕੀ ਪਤਾ ਕਿਵੇਂ ਮਰ ਗਏ, ਮਾਰਿਆ ਤਾਂ ਇਹਨਾਂ ਨੇ ਆ। ਸਾਨੂੰ ਤਾਂ ਬਸ ਅੰਦਰੋਂ ਮੁੰਡਿਆਂ ਦਾ ਫੋਨ ਆਇਆ ਵੀ ਇਹਨਾਂ ਨੇ ਮਾਰਿਆ, ਰਾਤੀ ਕੁੱਟਿਆ ਬਹੁਤ ਆ।
ਤੁਸੀਂ ਚਾਹੁੰਦੇ ਕੀ ਹੋ?
ਚਾਹੁੰਦੇ ਜੀ ਇਨਸਾਫ। ਤੁਸੀਂ ਅੰਦਰ ਵੀ ਇੱਕ ਵਾਰੀ ਜਾਓ, ਉਹਨਾਂ ਤੋਂ ਕਲੈਰੀਫਿਕੇਸ਼ਨ ਮੰਗੋ ਨਾ, ਜਿਹੜੇ ਅੰਦਰ ਬੈਰਕ ਚ ਕੈਦੀ ਅਹ ਜੋ ਵੀ ਇਹਨਾਂ ਦੇ ਹੈਗੇ ਆ। ਉਹ ਕਹਿ ਰਹੇ ਅਸੀਂ ਗਵਾਹੀਆਂ ਦਵਾਂਗੇ ਸਾਰੇ, ਪਰ ਹੁਣ ਆਏ ਆ ਕਿ ਕੋਈ ਇੱਕ ਪਾਰਟਿਕੂਲਰ ਇੱਕ ਬੰਦੇ ਦਾ ਨਾਮ ਨਹੀਂ ਨਾ ਲੈ ਸਕਦੇ, ਕਿਉਂਕਿ ਇਹਨਾਂ ਨੇ ਉਹਨੂੰ ਵੀ ਕੁੱਟਣਾ ਅੰਦਰ ਜਾ ਕੇ। ਜੇਲ੍ਹ ਇੱਕ ਇਹੋ ਜਿਹੀ ਚੀਜ਼ ਆ ਜਿੱਥੇ ਕੋਈ ਜਿੱਡਾ ਮਰਜ਼ੀ ਅਫਸਰ ਚੱਲ ਜੇ, ਉਹ ਹਰੇਕ ਕੋਈ ਡਰਦਾ ਹੀ ਡਰਦਾ, ਕਿਉਂਕਿ ਉੱਥੇ ਕਿਸੇ ਦਾ ਕੁਝ ਨਹੀਂ ਚੱਲਦਾ, ਉੱਥੇ ਸਭ ਕੁਝ ਖਤਮ ਹੋ ਜਾਂਦਾ ਜਾ ਕੇ।
ਠੀਕ।
ਡੀਪੀਐਸ ਜੀ ਪਿਛਲੇ ਦੋ ਹਜ਼ਾਰ ਤੇਈ ਚ ਤੇਰਾਂ ਮਈ ਨੂੰ ਜੇਲ੍ਹ ਚ ਗਏ ਤੇ ਜੀ ਅਸੀਂ। ਚੌਦਾਂ ਸਾਢੇ ਚੌਦਾਂ ਮਹੀਨੇ ਬਾਅਦ ਮੈਂ ਬਾਹਰ ਆਇਆ ਤਾਂ ਹੁਣ ਤੇ ਕੱਲ ਜਦੋਂ ਮੈਂ ਬਾਹਰ ਆਇਆ, ਡਿਊਟੀ 'ਚ ਤਿੰਨ ਬੰਦਿਆਂ ਨੂੰ ਫੋਨ ਫੜਿਆ ਗਿਆ ਤੇ ਉਹਨਾਂ ਤੋਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾ ਰਿਹਾ ਸੀ ਜੀ ਮੁਲਾਜ਼ਮ ਵੱਲੋਂ। ਮੈਂ ਆਪ ਅੱਖਾਂ ਆਪਣੇ ਅੱਖਾਂ ਨਾਲ ਦੇਖਿਆ ਜੀ। ਉਹ ਤੋਂ ਬਾਅਦ ਉਹਨਾਂ ਨੇ ਜਿਹੜੇ ਬੰਦਿਆਂ ਨੂੰ ਕੁੱਟਿਆ, ਤਿੰਨਾਂ ਨੇ ਗਾਂ ਚਰਨਪ੍ਰੀਤ ਦਾ ਨਾਮ ਲਿੱਤਾ ਤੇ ਮੈਨੂੰ ਇੱਧਰ ਉਹਨਾਂ ਨੇ ਬਾਹਰ ਕੱਢਤਾ। ਪਿੱਛੋਂ ਚਰਨਪ੍ਰੀਤ ਨੂੰ ਬੁਲਾਇਆ, ਡਿਊਟੀ 'ਚ ਕੁੱਟਮਾਰ ਕਰੀ ਗਈ। ਅੰਦਰੋਂ ਵੀ ਮੈਨੂੰ ਬਹੁਤ ਫੋਨ ਆਏ, ਮੁੰਡੇ ਜੇਲ੍ਹ 'ਚੋਂ ਕਰ ਰਹੇ ਆ, ਕਹਿੰਦੇ ਨਜਾਇਜ਼ ਕੁੱਟਮਾਰ ਕਰੀ ਇਹਨਾਂ ਨੇ, ਨਜਾਇਜ਼ ਬੰਦਾ ਫਸਾਇਆ ਤੇ ਕੁੱਟਮਾਰ ਨਾਲ ਮੌਤ ਹੋਈ ਹੈ ਜੀ। ਜਿਹੜੀ ਸਾਰੀ ਗੱਲ ਹੈ ਜੀ।
ਹੁਣ ਜਿਹੜਾ ਅੰਦਰ ਹਾਲਾਤ ਕੀ ਹੈ ਜੇਲ੍ਹ ਦੇ ਅੰਦਰ?
ਅੰਦਰ ਹੀ ਕੁੱਟਦੇ ਬਹੁਤ ਹੈ ਜੀ ਮੁਲਾਜ਼ਮ, ਪਸ਼ੂਆਂ ਨੂੰ ਕੁੱਟਦੇ ਜੀ। ਕੋਈ ਵੀ ਗਲਤੀ ਹੋਵੇ, ਜੇ ਗਲਤੀ ਨਾ ਵੀ ਹੋਵੇ, ਨੌਂ ਹੀ ਲਿਆ ਜੀ ਅੱਗੇ, ਫੜਿਆ ਤਾਂ ਨਹੀਂ। ਉਹ ਤੋਂ ਇਨਕੁਆਰੀ ਵੀ ਕਰਨੀ ਚਾਹੀਦੀ ਬੰਦੇ ਦਾ ਹੈ ਜਾਂ ਨਹੀਂ ਹੈ ਦੁਸ਼ਮਣ, ਕੋਈ ਵੀ ਨਾਂ ਲੈ ਦੇਵੇ ਜੀ ਅੱਗੇ। ਚਾਹੇ ਜੇ ਫੜਿਆ ਵੀ ਹੋਵੇ, ਫਿਰ ਮੌਤ ਬੰਦਾ ਮਾਰ ਥੋੜੀ ਦਊਂਗਾ ਜੇ ਫੋਨ ਫੜਿਆ, ਕੋਈ ਅਸਲਾ ਥੋੜੀ ਤਾਂ ਜੀ। ਹਾਂਜੀ।
ਪਰ ਅੰਦਰ ਜੇਲ੍ਹ ਦੇ ਵਿੱਚ ਫੋਨਾਂ ਦੇ ਜਾਂ ਬਾਕੀ ਸਮਾਨ ਜਿਹੜਾ ਜਾਂਦਾ, ਉਹਦੇ ਕੀ ਹਾਲਾਤ ਅੰਦਰ, ਕੀ ਕਿੰਨਾ ਕੁ ਫੋਨ?
ਪ੍ਰਸ਼ਾਸਨ ਲੈ ਕੇ ਜਾਂਦਾ ਜੀ ਅੰਦਰ ਸਮਾਨ, ਆਪੇ ਵੇਚਦੇ ਆ ਜੀ, ਆਪੇ ਫੜਦੇ ਆ।
ਅੱਛਾ।
ਉਹੀ ਸਮਾਨ ਉਹੀ ਬੰਦਾ ਫੜੂਗਾ ਜਿਹੜਾ ਅੰਦਰ ਲੈ ਕੇ ਗਿਆ, ਉਹੀ ਕੁੱਟੂਗਾ।
ਅੱਛਾ।
ਇਹ ਵੀ ਦੇਖਿਆ ਜੀ ਬੰਦਾ ਚੌਦਾਂ ਮਹੀਨੇ ਦੇ ਹਾਲਾਤ।
ਫੋਨ ਫੋਨ ਮਿਲ ਕੇ ਜਾਂ ਬਾਕੀ ਸਮਾਨ, ਉਹ ਕੀ ਰੇਟ ਰੂਟ ਕਿੱਦਾਂ ਦਾ ਮਿਲਦਾ, ਕੀ ਹਿਸਾਬ?
ਫੋਨ ਅੰਦਰ ਛੋਟਾ ਵੀ ਪੰਦਰਾਂ ਪੰਦਰਾਂ ਹਜ਼ਾਰ, ਵੀਹ ਵੀਹ ਹਜ਼ਾਰ ਦਾ ਮਿਲਦਾ ਜੀ ਤੇ ਜਰਦੇ ਦੀ ਪੁੜੀ ਵੀਹ ਹਜ਼ਾਰ ਰੁਪਏ ਦੀ ਮਿਲਦੀ ਜੀ ਅੰਦਰ। ਮੁਲਾਜ਼ਮ ਵੇਚਦੇ ਆ ਜੀ,
ਅੱਛਾ।
ਉਹ ਆਪਣੇ ਬੰਦੇ ਗੁਰਗੇ ਰੱਖੇ ਹੋਏ ਅੱਗੇ ਕੈਦੀ।
ਹੂੰ।
ਪ੍ਰਸ਼ਾਸਨ ਕਰਦਾ ਜੀ ਸਾਰਾ ਕੰਮ।
ਆਪੇ ਜੇਲ੍ਹ ਦੇ ਮੁਲਾਜ਼ਮ ਮਿਲ ਕੇ ਅੰਦਰ ਵੇਚਦੇ ਆ ਸਮਾਨ?
ਮੁਲਾਜ਼ਮ ਕੋਈ ਸ਼ਰੇਆਮ ਤਾਂ ਨਹੀਂ ਹੈਗਾ ਵੀ, ਪਰ ਲੈ ਕੇ ਪ੍ਰਸ਼ਾਸਨ ਹੀ ਜਾਂਦਾ ਤਾਂ ਹੀ ਅੰਦਰ ਆਉਂਦਾ। ਏਦਾਂ ਕਿੱਦਾਂ ਆ ਜਾਊਗਾ ਜੀ? ਕੋਈ ਬੰਦਾ ਲੈ ਕੇ ਜਾਂਦਾ, ਉਹਨੂੰ ਤਾਂ ਪਸ਼ੂਆਂ ਦੀ ਤਰ੍ਹਾਂ ਕੁੱਟਿਆ ਜਾਂਦਾ।
ਨਸ਼ਾ ਕਿਹੜਾ ਕਿਹੜਾ ਮਿਲਦਾ ਅੰਦਰ?
ਅੰਦਰ ਜਰਦਾ ਜੁਰਦਾ, ਗੋਲੀਆਂ ਗੋਲੀਆਂ ਸਭ ਕੁਝ ਮਿਲਦਾ ਜੀ।
ਅੱਛਾ।
ਹਾਂਜੀ।
ਹਰ ਤਰ੍ਹਾਂ ਦਾ ਨਸ਼ਾ ਮਿਲਦਾ?
ਹਾਂਜੀ।
ਕੋਈ ਬਾਹਰੋਂ ਤਾਂ ਨਹੀਂ ਬੋਤਲ ਟੁੱਟੀ ਜਾਂਦੀ ਜਾਂ ਅੰਦਰੋਂ ਹੀ ਫੋਨ ਮਿਲਦੇ ਆ?
ਹੁਣ ਬਾਹਰੋਂ ਨਹੀਂ, ਹੁਣ ਬਾਹਰੋਂ ਬੰਦ ਹੋ ਗਿਆ ਕੰਮ, ਬਾਹਰ ਗਰਦ ਲੱਗੀ ਹੋਈ ਹੈ। ਹੁਣ ਮੁਲਾਜ਼ਮ ਲੈ ਕੇ, ਮੁਲਾਜ਼ਮਾਂ ਹੀ ਰਸਤਾ ਲੈ ਕੇ, ਹੋਰ ਕੋਈ ਨਹੀਂ ਲੈ ਕੇ ਜਾ ਸਕਦਾ ਅੰਦਰ।
ਤੇ ਤੁਸੀਂ ਫਿਰ ਜਦੋਂ ਅੰਦਰ ਜਾਂਦੇ ਹੋ, ਤੁਸੀਂ ਜ਼ਮਾਨਤ ਨੂੰ ਜਦੋਂ ਪੇ- ਪੇਸ਼ੀ ਤੋਂ ਬਾਅਦ ਜਾਂਦੇ ਹੋ, ਤਾਂ ਤੁਹਾਡੀ ਚੈਕਿੰਗ ਵਗੈਰਾ?
ਬਹੁਤ ਜ਼ਿਆਦਾ ਚੈਕਿੰਗ ਹੁੰਦੀ ਜੀ। ਹਾਂ, ਜਦੋਂ ਫੜਿਆ ਜਾਵੇ ਕੁੱਟਦੇ ਜੀ, ਡਿਊਟੀ 'ਚ ਪਸ਼ੂਆਂ ਤਰ੍ਹਾਂ ਢਾਹ ਕੇ ਪੂਰਾ, ਬਹੁਤ ਜ਼ਿਆਦਾ ਕੁੱਟਦੇ ਜੀ, ਤੁਸੀਂ ਦੇਖ ਨਹੀਂ ਸਕਦੇ।
ਤੇ ਤੁਸੀਂ ਕਦੇ ਜਾਂ ਬੰਦਿਆਂ ਦੇ ਅੰਦਰ ਇਕੱਠੇ ਹੋ ਕੇ ਇਸ ਗੱਲ ਦਾ ਕਦੇ ਵਿਰੋਧ ਨਹੀਂ ਕੀਤਾ ਵੀ
ਕਰਿਆ ਜੀ, ਫਿਰ ਚਲਾਨ ਪਾ ਦਿੰਦੇ ਆ ਜੀ, ਕਦੇ ਪਠਾਨਕੋਟ ਦੀ ਜੇਲ੍ਹ ਦਾ, ਅੰਮ੍ਰਿਤਸਰ ਦਾ, ਬਠਿੰਡੇ ਦਾ, ਜਿੱਥੇ ਮੁਲਾਕਾਤ ਵੀ ਨਾ ਜਾਵੇ। ਜੇ ਕੋਈ ਆਪਾਂ ਚੰਗੀ ਗੱਲ ਦਾ ਵਿਰੋਧ ਕਰੀਏ ਜੀ, ਚਲਾਨ ਪਾ ਦਿੰਦੇ ਆ ਜੀ ਵੀ ਘਰ ਦੇ ਦੀ ਮੁਲਾਕਾਤ ਵੀ ਨਾ ਜਾਵੇ। ਕੁੱਟਮਾਰ ਕਰਦੇ, ਚੱਕੀਆਂ 'ਚ ਬੰਦ ਕਰ ਦਿੰਦੇ, ਦੋ ਦੋ ਮਹੀਨੇ ਕੱਢਦੇ ਨਹੀਂ ਫਿਰ ਜੇ ਕੋਈ ਬੰਦਾ ਵਿਰੋਧ ਕਰੇ। ਦੋ ਦੋ ਮਹੀਨੇ ਥੋੜੀ ਜਗ੍ਹਾ 'ਚ ਰਹਿਣਾ ਪੈਂਦਾ, ਅੰਦਰ ਹੀ ਬੰਦ ਕਰ ਦਿੰਦੇ।
ਇਹਦੇ ਨਾਲ ਚਰਨਪ੍ਰੀਤ ਵਾਲਾ ਜਿਹੜਾ, ਇਹ ਕਦੋਂ ਦਾ ਬੰਦ ਸੀ ਚਰਨਪ੍ਰੀਤ ਤੇ ਕਿਹੜੇ ਕੇਸ 'ਚ ਬੰਦ ਸੀਗਾ?
ਮੇਰੇ ਨਾਲੇ ਤਾਂ ਜੀ ਐਨਡੀਪੀਐਸ ਜੀ ਚੌਦਾਂ ਮਹੀਨੇ ਹੋ ਗਏ ਤੇ ਮੈਂ ਰਾਤ ਹੀ ਆਇਆ ਜੀ ਉੱਥੇ।
ਹੂੰ। ਕੀ ਫੜਿਆ ਗਿਆ ਸੀ ਤੁਹਾਡੇ ਕੋਲ?
ਫੜਿਆ ਤਾਂ ਮੁੰਡਿਆਂ ਕੋਲੋਂ ਗਏ ਜਿਹੜੇ ਤਿੰਨ ਤੇ, ਉਹਨਾਂ ਕੋਲ ਫੋਨ ਫੜਿਆ ਗਿਆ। ਉਹਨਾਂ ਨੇ ਚੰਨਪ੍ਰੀਤ ਦਾ ਨਾਂ ਲਿਆ ਜੀ ਅੱਗੇ।
ਤੁਹਾਡੇ ਕੋਲ ਕੀ ਫੜਿਆ ਗਿਆ ਸੀ ਜਿਹੜਾ ਤੁਹਾਡੇ ਤੇ ਐਨਡੀਪੀਐਸ ਐਕਟ ਦਾ ਮਾਮਲਾ?
ਸਾਡੇ ਸਮਾਨ ਪਾਇਆ ਤੇ ਜੀ ਇਹਨਾਂ ਨੇ, ਫੜਿਆ ਕੁਛ ਨਹੀਂ ਗਿਆ।
ਅੱਛਾ, ਕੀ ਪਾਇਆ ਸੀ?
ਕੋਈ ਰੰਜਿਸ਼ ਹੈ ਸਾਡੀ ਪੁਲਿਸ ਨਾਲ, ਪੁਰਾਣੀ ਡਿਸਪਿਊਟ ਚੱਲਦਾ ਜੀ, ਅਸੀਂ ਵੀ ਕੰਪਲੀਟ ਕਰੀ ਹੋਈ ਹੈ ਜੀ।
ਅੱਛਾ।
ਹਾਂਜੀ।
ਤੇ ਹੁਣ ਤੁਹਾਡੀ ਜ਼ਮਾਨਤ ਹੋਈ?
ਮੇਰੀ ਜ਼ਮਾਨਤ ਹੋ ਗਈ ਜੀ।
ਕੀ ਫੜਿਆ ਕੀ ਗਿਆ ਸੀ ਤੁਹਾਡੇ ਕੋਲ?
ਫੜਿਆ ਕੁਛ ਵੀ ਨਹੀਂ ਗਿਆ, ਹੈਰੋਇਨ ਪਾਈ ਹੈ ਸਾਡੇ ਤੇ।
ਕਿੰਨੇ ਗ੍ਰਾਮ?
ਦੋ ਸੌ ਸੱਠ ਗ੍ਰਾਮ ਹੈਵੀ ਕਰਕੇ ਪਾਤੀ ਵੀ ਬਾਹਰ ਨਾ ਆਉਣ ਬੰਦੇ।
ਜੀ ਪੁਲਿਸ ਦੇ ਵੀ ਕੰਪਲੇਂਟਾਂ ਵਾਲੀਆਂ, ਚੰਨੀ ਦਾ ਵੀ ਪੁਲਿਸ ਨਾਲ ਡਿਸਪਿਊਟ ਚੱਲਦਾ, ਮੇਰਾ ਵੀ, ਮੇਰੀ ਵਾਈਫ ਨੇ ਪਰਚਾ ਪਾਇਆ, ਐਸਐਸਪੀ ਤੇ ਪੇਸ਼ ਹੋਏ ਤੇ ਐਸਐਚਓ ਦੇ ਨਾਮ ਤਾਂ ਹੁਣ ਕਾਹਨੂੰ ਲੈਣਾ ਜੀ।
ਪਹਿਲਾਂ ਵੀ ਕੋਈ ਪਰਚਾ ਤੁਹਾਡੇ ਤੇ?
ਪਹਿਲਾਂ ਹੈਗੇ ਜੀ ਲੜਾਈ ਝਗੜੇ ਦੇ ਪਰਚੇ ਹੈਗੇ, ਚੰਨੀ ਤੇ ਵੀ ਹੈਗੇ ਜੀ।
ਤੇ ਅੰਦਰ ਜੇਲ੍ਹ ਸੁਪਰਡੈਂਟ ਵਗੈਰਾ ਜਾਂ ਹੋਰ ਜਿਹੜੇ ਸੀਨੀਅਰ ਅਧਿਕਾਰੀ ਹੈ, ਉਹਨਾਂ ਦਾ ਕੀ ਰਵੱਈਆ ਰਹਿੰਦਾ ਹੈਗਾ?
ਰਵੱਈਆ ਤਾਂ ਹੁਣ ਠੀਕ ਠਾਕ ਹੀ ਹੈ ਜੀ ਵੈਸੇ ਤਾਂ, ਪਰ ਕੰਮ ਅਤਨੋਗਤੀ ਸਾਰੇ ਇਹੀ ਕਰਦੇ ਆ ਜੀ। ਹਾਂ,
ਕਦੇ ਅੰਦਰ ਜਦੋਂ ਡਾਕਟਰ ਸਾਹਿਬ ਅੰਦਰ ਜਾਂਦੇ ਆ ਜੇਲ੍ਹ ਚੈੱਕ ਕਰਨ ਦੇ ਲਈ ਜਾਂ ਹੋਰ ਅਹ,
ਬੰਦੀ ਕਰ ਦਿੰਦੇ ਜੀ ਸਾਨੂੰ ਜੱਜ ਸਾਹਿਬ, ਡਿਊਟੀਆਂ 'ਚ ਮੁੜ ਜਾਂਦੇ ਅੱਧੇ ਤਾਂ ਡਿਊਟੀ 'ਚ ਜ਼ਿਆਦਾਤਰ। ਜੱਜ ਸਾਹਿਬ ਜਿਹੜਾ ਅੱਗੇ ਆਉਂਦਾ, ਸਾਨੂੰ ਬੰਦੀ ਅੰਦਰ ਕਰ ਦਿੰਦੇ ਜਦੋਂ ਜੱਜ ਨਹੀਂ ਆਉਣਾ ਹੁੰਦਾ। ਨਾ ਸਾਨੂੰ ਕੰਟੀਨ ਖੋਲਦੇ ਆ, ਕੱਪੜੇ ਤੱਕ ਨਹੀਂ ਸਾਨੂੰ ਸੁਕਾਉਣ ਦਿੰਦੇ ਜੇ ਜੱਜ ਨਹੀਂ ਆਉਣਾ ਹੁੰਦਾ। ਸਾਨੂੰ ਤਾਂ ਦੁੱਖ ਹੋ ਜਾਂਦਾ ਜਦੋਂ ਜੱਜ ਨਹੀਂ ਆਉਣਾ ਹੁੰਦਾ, ਸੁੱਖ ਨਹੀਂ ਕੋਈ ਮਿਲਦਾ। ਜੈਸੇ ਜੱਜ ਸਾਹਿਬ ਨੂੰ ਆਣੇ ਕੋਈ ਸਵਾਲ ਕਰੇ ਬੰਦੇ ਨੂੰ, ਕੋਈ ਰਾਹ ਨਿਕਲੇ, ਪਰ ਸਾਨੂੰ ਦੁੱਖ ਹੁੰਦਾ ਜੀ ਅੰਦਰ ਆਏ ਤੇ।
ਮਤਲਬ ਕਿ ਜਿਹੜੀ ਤੁਹਾਡੀ ਗੱਲ ਆ ਉਹ ਅੱਗੇ ਬਾਹਰ ਨਹੀਂ ਜਾਂਦੀ ਉਹ?
ਹਾਂ, ਸਾਨੂੰ ਬੰਦ ਕਰ ਦਿੱਤਾ ਜਾਂਦਾ ਜੀ, ਨਾ ਕੰਟੀਨ ਖੋਲਦੇ ਜੀ ਉਸ ਦਿਨ ਤੇ ਨਾ ਸਾਨੂੰ ਬਾਹਰ ਘੁੰਮਣੇ ਫਿਰਨ ਦਿੱਤਾ ਜਾਂਦਾ, ਨਾ ਕੋਈ ਗੁਰਦੁਆਰਾ ਮੰਦਰ, ਨਾ ਕੱਪੜੇ ਵੀ ਨਹੀਂ ਸੁਕਾਉਣ ਦਿੱਤੇ ਜਾਂਦੇ ਬਾਹਰ। ਹਾਂਜੀ।
ਜਾਂ ਕੋਈ ਹੋਰ ਕੋਈ ਚੇਅਰਪਰਸਨ ਵਗੈਰਾ ਹੋਰ ਆਉਂਦੇ ਜਾਂਦੇ, ਮਨੁੱਖੀ ਅਧਿਕਾਰ ਵਾਲੇ ਕੋਈ ਆਉਂਦਾ ਜਾਂਦਾ ਤਾਂ ਕਿਸੇ ਨਾਲ?
ਮੁਲਕੀ ਅਧਿਕਾਰ ਵਾਲੇ ਹੁਣ ਸੱਤ ਅੱਠ ਨੌਂ ਤਿੰਨ ਦਿਨ ਆਏ ਤੇ ਜੀ, ਸਾਨੂੰ ਬੰਦੀ ਰੱਖੀ ਜੀ ਤਿੰਨ ਦਿਨ।
ਅੱਛਾ,
ਹਾਂ, ਹੁਣ ਆਏ ਤੇ ਜੀ ਹਿਊਮਨ ਰਾਈਟਸ ਵਾਲੇ।
ਤੁਹਾਨੂੰ ਇਕੱਲੇ ਨੂੰ ਬੰਦੀ ਰੱਖਦੇ ਜਾਂ ਹੋਰ ਵੀ?
ਸਾਰੀ ਜੇਲ੍ਹ ਨੂੰ ਜੀ।
ਅੱਛਾ,
ਹਾਂਜੀ,
ਪਰਚਾ ਕਿਹੜੇ ਥਾਣੇ ਹੋਇਆ ਤਾ?
ਇਹ ਰੋਪੜ ਸਿਟੀ ਦੇ ਤੇ ਜੀ ਹੁਣ ਤੋਂ।
ਨਹੀਂ, ਤੁਹਾਡਾ ਪਹਿਲਾਂ ਰੋਪੜ ਚ।
ਹਾਂਜੀ।
ਠੀਕ ਹੈ।
ਇਹ ਸਵੇਰੇ ਪ੍ਰੋਡਕਟ ਰੁਕਾ ਸਿਵਲ ਹਸਪਤਾਲ ਰੂਪਨਗਰ ਤੋਂ ਮੌਸੂਲ ਹੋਇਆ ਸੀ ਕਿ ਅਵਿਨਾ ਅਹ ਕਿ ਮੁੰਡਾ ਜਿਹੜਾ ਚੰਨਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਕੁੱਬਾਹੇੜੀ, ਜਿਹੜਾ ਜੇਲ੍ਹ ਦੇ ਵਿੱਚ ਐਨਡੀਪੀਐਸ ਐਕਟ ਦੇ ਵਿੱਚ ਹਵਾਲਾ ਬਤੌਰ ਹਵਾਲਾਤੀ ਸੀ। ਹਵਾਲਾਤ ਤੋਂ ਬਾਅਦ ਉਹ ਇੱਥੇ ਰਾਤ ਇਹਨਾਂ ਨੂੰ ਹੋਇਆ ਹੋਊਗਾ ਕੋਈ, ਇਹਦਾ ਡਾ- ਡਾਕਟਰ ਦੱਸਣ ਦਾ ਆਇਆ ਕੋਈ ਅਟੈਕ ਹੋ ਗਿਆ ਇਹਨੂੰ। ਅਟੈਕ ਦੇ ਵਿੱਚ ਉਹ ਇੱਥੇ ਹਸਪੀਟਲ ਲੈ ਕੇ ਆਏ, ਹਸਪੀਟਲ ਲੈਂਦੇ ਲੈਂਦੇ ਉਹਦੀ ਡੈਥ ਹੋ ਗਈ ਸੀ, ਮੌਤ ਹੋ ਗਈ ਸੀ। ਆਹੀ ਗੱਲ ਆਈ ਹੈ ਜੀ। ਉਹਦੀ ਜਿਹੜੀ ਕਾਰਵਾਈ ਮੈਜਿਸਟਰੇਟ ਸਾਹਿਬ ਕਰ ਰਹੇ ਨੇ, ਮੈਜਿਸਟਰੇਟ ਸਾਹਿਬ ਜੋ ਹੁਕਮ ਦੇਣਗੇ ਉਹਦੇ ਆਧਾਰ ਤੇ ਕਾਰਵਾਈ ਜਿਹੜੀ ਚੱਲ ਰਹੀ ਹੈ।
ਕਿਹੜੇ ਮਿਨਿਸਟਰ ਸਾਹਿਬ ਜਿਹੜੇ?
ਮਿਸਟਰ ਸ਼੍ਰੀ ਜਸਪ੍ਰੀਤ ਸਿੰਘ ਜੀ ਆਏ ਸੀ ਜੀ ਉਹ ਹੈ।
ਤੇ ਇਹ ਜਿਹੜਾ ਪਰਿਵਾਰ ਦੋਸ਼ ਲਾ ਰਿਹਾ ਕੁੱਟਮਾਰ ਦਾ, ਕੋਈ ਇਸ ਤਰ੍ਹਾਂ ਦੀ ਗੱਲ ਦਾ ਵੀ ਕੋਈ ਕੋਈ ਐਕਸ਼ਨ?
ਇਹ ਮੈਜਿਸਟਰੇਟ ਸਾਹਿਬ ਦੇਖ ਰਹੇ, ਇਨਕੁਆਇਰੀ ਕਰ ਰਹੇ, ਜੋ ਮੈਜਿਸਟਰੇਟ ਸਾਹਿਬ ਜੋ ਵਾਜਬ ਹੋਊਗਾ, ਜਿਵੇਂ ਵੀ ਹੋਊਗਾ ਦੱਸ।